ਹਰਜਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਫੋਲੋ ਕਰੇ। ਇਹ ਜੋ ਮਸਲਾ ਗੈਸ ਪਾਈਪ ਲਾਈਨ ਦਾ ਹੈ ਜਿਹੜੀ ਪਿੱਛੋਂ ਗੁਜਰਾਤ ਤੋਂ ਚੱਲ ਕੇ ਆਈ ਹੈ ਫਲੋਕਾਰੀ ਪਹੁੰਚ ਗਈ। ਅਸੀਂ ਇਹਨਾਂ ਨੂੰ ਇਹ ਗੱਲ ਆਖੀ ਸੀ ਵੀ ਇਹ ਪਾਈਪ ਲਾਈਨ ਖੇਤਾ ਵਿੱਚ ਦੀ ਪਾਈ ਜਾਵੇ। ਪਰ ਸਭ ਪ੍ਰਸ਼ਾਸਨ ਅਰ ਫੈਨਡਰੀ ਅਧਿਕਾਰੀ ਜਿਹੜੇ ਕੰਪਨੀ ਵਾਲੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਇਹ ਪਾਈਪ ਲਾਈਨ ਜ਼ਬਰਦਸਤੀ ਸਾਡੇ ਪਿੰਡ ਵਿੱਚ ਦੀ ਟਪਾਈ ਜਾ ਰਹੀ ਹੈ। ਜੋ ਕਿ ਸਾਡੀ ਕੋਈ ਨਹੀਂ ਸੁਣਵਾਈ ਹੋਈ। ਕੱਲ ਐਸਡੀਐਮ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਸਾਡੀ ਉੱਥੇ ਸੁਣਵਾਈ ਨਹੀਂ ਹੋਈ। ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਆਂ ਵੀ ਜ਼ਬਰਦਸਤੀ ਇਹ ਪਾਈਪ ਨਾ ਪਾਓ। ਪਾਈਪ ਕਿਹੜੀ ਪਹਿਲਾ ਪਹਿਲਾਂ ਵੀ ਮਿਲਿਆ ਤੁਸੀਂ ਇਸ ਮਸਲੇ ਤੇ ਇਸ ਮਸਲੇ ਤੇ ਪਹਿਲਾਂ ਸਾਡੀ ਮੌਜੂਦਾ ਪੰਚਾਇਤ ਮਿਲੀ ਐ ਅਸੀਂ ਮੇਰੇ ਸਾਹਮਣੇ ਆਈ ਸੀ ਕਿ ਉਦੋਂ ਮਿਲੀ ਉਸ ਟਾਈਮ ਤੱਕ ਕੰਮ ਬੰਦ ਹੋ ਗਿਆ ਸੀ ਇਸ ਦਾ ਉਸ ਦਾ 2023 ਚ ਚੱਲਿਆ ਸੀ ਸਿਸਟਮ ਉਦੋਂ ਅਸੀਂ ਮਿਲੇ ਸੀ ਉਦੋਂ ਇਹ ਨਕਸ਼ਾ ਵਗੈਰਾ ਪਾਸ ਕਰਦੇ ਸੀ ਅਸੀਂ ਹਟਾਤੇ ਕਿਰੋਂ ਉਦੋਂ ਰੁਕ ਗਏ ਸੀ ਅੱਛਾ ਹਾਂਜੀ ਕੀ ਗੱਲ ਹੋਈ ਇਹਨਾਂ ਨੇ ਕੀ ਚਾਹ ਰਹੇ ਹੋ ਇਹ ਤਾਂ ਕਹਿੰਦੇ ਅਸੀਂ ਪੈ ਪਾਵਾਂਗੇ ਜ਼ਬਰਦਸਤੀ ਪਾਵਾਂਗੇ ਪਾਸੇ ਹਟਣਾੜ ਜੋ ਨਹੀਂ ਅਸੀਂ ਤੁਹਾਡੇ ਦੇ ਪਰਚੇ ਦਰਜ ਕਰਕੇ ਹੋ ਗਏ ਹੋਰਸ ਤਾਂ ਦੇਖ ਹੀ ਲਈ ਹੁਣੇ ਭਾਈ ਕਿੰਨੀ ਫਿਰਦੀ ਐ ਤੁਸੀਂ ਸਾਠੀ ਚਾਰਜ ਵੀ ਹੋਊਗਾ ਧਮਕੀਆਂ ਦੇ ਰਹੇ ਆ ਸਾਨੂੰ ਬਾਰ ਅਸਲ ਗੱਲ ਪਤਾ ਕੀ ਹੈ ਜੀ ਇਹ ਜਿਹੜੇ ਰੂਲਾਂ ਮੁਤਾਬਕ ਇਹ ਪਾਈਪ ਲਾਈਨ ਨਹੀਂ ਪਾਈ ਜਾ ਰਹੀ ਤਿੰਨ ਚਾਰ ਵਾਰੀ ਪਹਿਲਾਂ ਸਾਨੂੰ ਰਫੈਨਰੀ ਵਾਲੇ ਕੰਮ ਚਲਾਉਂਦੇ ਜਦੋਂ ਸੀ ਰੋਕ ਦਿੰਦੇ ਸੀਗੇ ਇਹਨਾਂ ਨੂੰ ਅਸੀਂ ਕਹਿ ਦਿੱਤਾ ਵੀ ਸਾਨੂੰ ਡਾਕੂਮੈਂਟ ਦਿਖਾਓ ਪਰਮਿਸ਼ਨਾਂ ਦਿਖਾਓ ਸਾਰੀਆਂ ਨਕਸ਼ਾ ਵਗੈਰਾ ਸਾਰਾ ਕੁਝ ਚੈੱਕ ਕਰਾਓ ਸਾਨੂੰ ਸਾਨੂੰ ਕੋਈ ਡਾਕੂਮੈਂਟ ਨਹੀਂ ਪੇਸ਼ ਕਰਿਆ ਅੱਜ ਵੀ ਨਹੀਂ ਕਰਿਆ ਕੋਈ ਅੱਜ ਇਨੀ ਫੋਰਸ ਤਾਂ ਲਈ ਬੈਠੇ ਨਾ ਪਰ ਸਾਨੂੰ ਪ੍ਰੂਫ ਅੱਜ ਵੀ ਨਹੀਂ ਕੋਈ ਦਿਖਾ ਰਹੇ ਪਿੰਡ ਦੀ ਬਸਾਂ ਦੇ ਵਿੱਚ ਦੀ ਸੀ ਐਨ ਜੀ ਪਾ ਪਾ ਰਹੇ ਆ ਕਹਿ ਕੇ ਅੱਲ ਭਈ ਜੀ ਪਾ ਰਹੇ ਸੀ ਐਨ ਜੀ ਬਹੁਤ ਖਤਰਨਾਕ ਹੈ ਜੀ ਪਿੰਡ ਵਸ ਐਕਸ਼ਨ ਲਈ ਅਸੀਂ ਧ ਅਜ਼ੀਰਫੈਨਰੀ ਦੇ ਮੇਨ ਗੇਟ ਤੇ ਵੀ ਧਰ ਨਾਲ ਸ਼ੁਰੂ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਜੀ ਸਰ ਕੀ ਮਸਲਾ ਹੈ ਇਹ ਫੋਰਸ ਲੱਗੀ ਹੋਈ ਹੈ ਮਤਲਬ ਧਰਨਾ ਦਿੱਤਾ ਲੋਕਾਂ ਨੇ ਕੀ ਕਾਰਨ ਜੀ ਇੱਥੇ ਆਪਣੇ ਜਿਹੜਾ ਬਠਿੰਡਾ ਤੋਂ ਮਹਿਸਾਨਾ ਤੋਂ ਬਠਿੰਡਾ ਗੈਸ ਪਾਈਪਲਾਈਨ ਦਾ ਕੰਮ ਜਾਰੀ ਹੈ ਤੇ ਇੱਥੇ ਜਿਹੜੀ ਆਪਣੀ ਰੈਫਾਇਨਰੀ ਬਣੀ ਹੋਈ ਆ ਪੁਰਗੋਗਵ ਸਿੰਘ ਰੈਫਾਇਨਰੀ ਉੱਥੇ ਤੱਕ ਇਹ ਪਾਈਪਲਾਈਨ ਜੋੜਨੀ ਆ ਤੇ ਇਹ ਦਾ ਜਿਹੜਾ ਇਹ ਨੈਚੁਰਲ ਗੈਸ ਦੀ ਪਾਈਪਲਾਈਨ ਆ ਜੀ ਦਾ ਸਾਰਾ ਹਾਊਸ ਹੋਲਡ ਨੂੰ ਵੀ ਬੈਨੀਫਿਟ ਆ ਜਿਵੇਂ ਆਪਾਂ ਕਹੇ ਲਿਆ ਇੰਡਕਸ਼ਨ ਚੁੱਲੇ ਹੁੰਦੇ ਨੇਗੀ ਉਹਦੇ ਵਿੱਚ ਜ਼ਰੂਰ ਆਣੀ ਇਹਨਾਂ ਨੂੰ ਤੇ ਇਸ ਪੰਚਾਇਤ ਨੂੰ ਸਾਰਾ ਫੰਡ ਆਇਆ ਵੀ ਹੋਇਆ ਉਸ ਇੰਡਕਸ਼ਨ ਚੁੱਲੇ ਵੰਡੇ ਹੋਏ ਨੇ ਇਹਨਾਂ ਨੂੰ ਉਸ ਰਿਲੇਟਿਡ ਹੀ ਯੂਜ਼ ਹੋਣੀਆਂ ਨੇਚਰਲ ਗੈਸ ਤੇ ਆਪਣੇ ਜਿਹੜੇ ਤਖਤ ਸਾਹਿਬ ਹੋ ਗੁਰਦੁਆਰਾ ਸਾਹਿਬ ਉਹਨਾਂ ਨੂੰ ਵੀ ਜਾਣੀਆਂ ਇਹ ਪਰ ਲੋਕਾਂ ਦਾ ਕਹਿਣਾ ਸੀ ਇਹ ਕਿਹਾ ਸੀਗਾ ਵੀ ਫਿਰ ਨਹੀਂ ਵੀ ਪਰ ਵੀ ਜਾ ਬਾਣਾ ਵਿੱਚ ਦੀ ਪਾਈ ਜਾਵੇ ਵੀ ਪਿੰਡ ਵਿੱਚ ਜਿੱਥੇ ਅਸੀਂ ਕੋਈ ਗੱਲ ਹੀ ਨਹੀਂ ਕਰੀ। ਨਹੀਂ ਨਹੀਂ ਦਰਸਰ ਪਹਿਲਾ ਜੋ ਨਕਸ਼ਾ ਪਾਸ ਹੋਇਆ ਸੀਗਾ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਸਰਕਾਰੀ ਜ਼ਮੀਨ ਤੋਂ ਹੀ ਪਾਈ ਜਾਵੇ। ਬਟ ਕੁਝ ਕੁ ਕਾਰਨਾ ਕਰਕੇ ਆਪਾਂ ਕਹਿ ਲਈਏ ਟੈਕਨੀਕਲ ਰੀਜ਼ਨ ਕਰਕੇ डिजाइन सही जा रहा है उसका तो उस करके आप इधर अल्टरनेट रूट क्डना पेगा तो मेरा नाम परेश शाह है मैं मैनेजर प्रोजेक्ट्स हूँ और हमारी जो कंपनी है वो जे जी आई जी एल गवर्नमेंट कंपनी है जिसकी ये पाइपलाइन जा रही है जो हमारे रामथी जगह से लेकर रिफाइनरी को कनेक्ट कर रही है ये जो पाइपलाइन है ये मोस्टली पूरी गवर्नमेंट लैंड के ऊपर ही जा रही है और आज भी जहाँ पर हम पाइपलाइन डाल रहे हैं वो पीडब्ल्यू की एरिया है उस हम पाइपलाइन डाल रहे हैं जिसकी परमिशन हमारे पास अवेलेबल है गांव वालों के साथ हमारा लास्ट एक डेढ़ महीने से कंटिन्यूसली बातचीत चल रहा था पंचायत के जो लीडर्स थे उनके साथ में ए डी साहब की अगुवाई में भी बहुत सारी मीटिंग्स हुई है हमने उनको समझाया भी है कि क्या सेफ्टी प्रोटोकॉल्स के साथ काम हुआ है पीछे भी जो काम चल रहा था वो भी उनको दिखाया हुआ है चार पाँच दिन से तो जितना भी जो काम चल रहा है वो नियम कानून के हिसाब से ही काम चल रहा है सेफ्टी प्रकॉशन लेके ही काम किया हुआ है कहना भी बार बार कह रहे हैं नक्शा या तरीके ने पैनी चाहिए है नहीं जा पता है कि ये जो फिरने वाली जो रोड है ये वाला जो रोड है वो पीडब्ल्यू डी की लैंड है ये जो रोड जिसके रोड के बाजू में जो लाइन डाल रहे हैं वो पी डी की लैंड है और वो उनको जितने भी लीडर्स के साथ बातचीत हो रही है सभी लोगों को बताया जा रहा है सब सबको पता ਹਾਂਜੀ ਸਰ ਕੀ ਮਸਲਾ ਜੀ ਫੋਰਸ ਲੱਗੀ ਹੋਏ ਕੀ ਕਾਰਨੋਂ ਇਹ ਪਿੰਡ ਫੂਲੋ ਖਾਰੀ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਵੱਲੋਂ ਜਿਹੜੀ ਪਾਈਪ ਪਾਣੀ ਜਾਣੀ ਹੈ ਜਿਹਦੇ ਸਬੰਧ ਦੇ ਵਿੱਚ ਕੰਪਨੀ ਨੇ ਅੱਜ ਜਿਹੜਾ ਇਹ ਪਿੰਡ ਵਾਲੇ ਥੋੜਾ ਜਿਹਾ ਵਿਰੋਧ ਕਰਦੇ ਆ ਇਹਦਾ ਵੀ ਇਹ ਪਿੰਡ ਦੇ ਵਿੱਚੋਂ ਨਹੀਂ ਪੈਣੀ ਚਾਹੀਦੀ ਪਰ ਉਹ ਕੰਪਨੀ ਦਾ ਕਹਿਣਾ ਹੈਗਾ ਵੀ ਇਹਨਾਂ ਵੱਲੋਂ ਜਿਹੜੀਆਂ ਜ਼ਰੂਰੀ ਆਪਣਾ ਸਾਰੀਆਂ ਪਰਮਿਸ਼ਨਾਂ ਵਗੈਰਾ ਹੋਰ ਲਈਆਂ ਤੇ ਉਹ ਰਕਸ਼ਾ ਵਗੈਰਾ ਇਹਦਾ ਪਾਸ ਹੋਇਆ ਤੇ ਉਹਦੇ ਮੁਤਾਬਕ ਜਿਹੜੀ ਹੈ ਮਤਲਬ ਪਾਈਪ ਪਾਣੀ ਹੈ ਪਰ ਲੋਕਾਂ ਦਾ ਕਹਿਣਾ ਜੀ ਹਲੇ ਤੱਕ ਵੀ ਸਾਨੂੰ ਕੋਈ ਨਕਸ਼ਾ ਵਗੈਰਾ ਜਾਂ ਇਹਦੀ ਵਾ ਲੋ ਸਹੀ ਤਰੀਕੇ ਨਾਲ ਨਹੀਂ ਪੈ ਰਹੀ ਦਿਖਾ ਵੀ ਰਿਹਾ ਕਹਿੰਦੇ ਉਹਨਾਂ ਦੇ ਕਹਿਣਾ ਨਹੀਂ ਉਹ ਇੱਥੇ ਹੋਣੀ ਇਹਨਾਂ ਦੇ ਜਿਹੜੇ ਮਲਾਜ਼ਮ ਹੈਗੇ ਆ ਮੈਂ ਇਹਨਾਂ ਦੇ ਪਿੰਡ ਦੇ ਜਿਹੜੇ ਵਾਸੀ ਆਪਾਂ ਬਹੁਤ ਪਰ ਬੰਦੇ ਆ ਉਹਨਾਂ ਨੂੰ ਬੁਲਾ ਕੇ ਜਿਹੜਾ ਕਾਬਜ਼ ਚੈੱਕ ਕਰਾਏ ਆ ਪਰ ਉਹਨਾਂ ਦੇ ਕੁਝ ਇਤਰਾਜ਼ ਆ ਤਾਂ ਉਹਨਾਂ ਨੂੰ ਇਹਦੇ ਬਾਰੇ ਇੱਕ ਤੀਹ ਹਦਾਇਤ ਕੀਤੀ ਆ ਵੀ ਜੇ ਕੋਈ ਇਹਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੈ ਤਾਂ ਇਹ ਥਰੂ ਕੋਰਟ ਜਾਂ ਕਾਨੂੰਨੀ ਸਹਾਰਾ ਲੈ ਕੇ ਜਿਹੜਾ ਇਹਦੇ ਤੇ ਕੋਈ ਸਟੇ ਜਾਂ ਹੋਰ ਕੋਈ ਜਿਹੜੀ ਹੈਗੀ ਆ ਕਾਰਵਾਈ ਕਰ ਸਕਦੇ ਹੈਗੇ